ਗੂਜਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਥ ਨਰਹਰ ਦੀਨ ਬੰਧਵ।
ਦੂਜੀ ਅਸ਼ਟਪਦੀ ਮਹਾਰਾਜ ਉਚਾਰਨ ਕਰਦੇ ਪਹਿਲੇ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ ਹੈ, ਭਗਤ ਪ੍ਰੇਮ ਅਰਾਧਤੰ ਆਦਿਕ। ਇਸੇ ਪ੍ਰਕਾਰ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਉਸ ਧਾਰਨਾ ਦਾ ਉਚਾਰਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਰ ਗੋਪਾਲ ਗੁਰ ਗੋਬਿੰਦ।
ਨਾਥ ਨਰਹਰ ਦੀਨ ਬੰਧਵ।
ਨਾਥ ਸਾਰਿਆਂ ਦਾ ਸੁਆਮੀ ਹੈ, ਆਪ ਸਾਰਿਆਂ ਨੂੰ ਹੁਕਮ ਵਿੱਚ ਨੱਥਣ ਵਾਲਾ ਹੈ, ਅਧੀਨ ਕਰਨ ਵਾਲਾ ਹੈ, ਨਰ ਨਰਸਿੰਘ ਆਦਿਕਾਂ ਨੂੰ ਰੂਪਾਂ ਨੂੰ ਧਾਰਨ ਵਾਲਾ ਹੈ, ਨਰਾਂ ਨੂੰ ਹਰੇ ਭਰੇ ਕਰਨ ਵਾਲਾ ਹੈ, ਨਰ ਨਿਯੰਤਾ ਹੈ ਤੇ ਸਾਰਿਆਂ ਦੇ ਚਿੱਤਾਂ ਨੂੰ ਹਰਨ ਵਾਲਾ ਹੈ। ਦੀਨ ਦੀਨ ਗਰੀਬ ਜਿਹੜੇ ਉਹਨਾਂ ਦਾ ਸੰਬੰਧੀਆਂ ਦੀ ਨਿਆਈਂ ਰੱਖਿਆ ਕਰਨ ਵਾਲਾ ਹੈ।
ਦੀਨ ਬੰਧਵ। ਪਤਿਤ ਪਾਵਨ ਦੇਵ।
ਹੇ ਮਹਾਰਾਜ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਜਾਂ ਮਲ ਵਰਗਿਆਂ ਨੂੰ, ਅਤੇ ਦੇਵ ਸਾਰਿਆਂ ਦਾ ਪ੍ਰਕਾਸ਼ਕ ਹੈ, ਰਾਜਾ ਰੂਪ ਹੈ, ਦੇਵ ਪੂਜਨੀਕ ਹੈ, ਗੁਰੂ ਹੈ।
ਭੈ ਤਰਾਸ ਨਾਸ ਕਿਰਪਾਲ ਗੁਣ ਨਿਧ।
ਜੰਮਣ ਮਰਨ ਦੇ ਭੈ ਨੂੰ ਨਾਸ਼ ਕਰਨ ਵਾਲਾ ਹੈ, ਇਸ ਲੋਕ ਦੇ ਭੈ ਨੂੰ ਵੀ ਨਾਸ਼ ਕਰਨ ਵਾਲਾ ਹੈ ਅਤੇ ਪਰਲੋਕ ਦੇ ਤਰਾਸ ਡਰ ਨੂੰ ਵੀ ਨਾਸ਼ ਕਰਨ ਵਾਲਾ ਹੈ। ਭੈਦਾਇਕ ਜਿਹੜੇ ਹਨਗੇ ਜਮਦੂਤ, ਉਹਨਾਂ ਨੂੰ ਡਰ ਦੇ ਕੇ ਨਾਸ਼ ਕਰ ਦੇਣਾ ਹੈ, ਦਿੰਦਾ ਹੈ। ਭੈ ਜੋ ਕਾਮ ਕ੍ਰੋਧ ਆਦਿਕਾਂ ਦਾ ਹੈ ਅਤੇ ਤਰਾਸ ਜੋ ਜਮ ਆਦਿਕਾਂ ਦਾ ਹੈ, ਸਭ ਨੂੰ ਨਾਸ਼ ਕਰਨ ਵਾਲਾ ਹੈ।
ਕਿਰਪਾਲ ਗੁਣ ਨਿਧ।
ਸੱਤ ਪ੍ਰਕਾਰ ਦਾ ਭੈ ਹੈ, ਇਹ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ ਅਨ ਰਖਿਆ ਗੋਤ ਭੈ ਅਕਸਮਾਤਰ ਪੈਸਾਦ। ਸਾਰਿਆਂ ਭਿਆਂ ਨੂੰ ਡਰ ਦੇ ਕੇ ਨਾਸ਼ ਕਰ ਦੇਣ ਵਾਲਾ ਹੈ।
ਕਿਰਪਾਲ ਗੁਣ ਨਿਧ।
ਕਿਰਪਾ ਦਾ ਘਰ ਹੈ, ਗੁਣਾਂ ਦਾ ਸਮੁੰਦਰ ਹੈ ਹੇ ਪਰਮੇਸ਼ਰ ਆਪ।
ਸਫਲ ਸੁਆਮੀ ਸੇਵ।
ਹੇ ਸੁਆਮੀ, ਜੋ ਆਪਦੀ ਭਗਤੀ ਸੇਵ ਕਰਨੀ, ਸੇਵਾ ਕਰਨੀ ਹੈ, ਇਹ ਸਫਲੀ ਹੈ, ਸਹਿਜ ਗਿਆਨ ਫਲਦੇ ਹੈ।
ਹਰ ਗੋਪਾਲ ਗੁਰੂ ਗੋਬਿੰਦ।
ਹੇ ਹਰੀ, ਸਾਰਿਆਂ ਦੇ ਮਨਾਂ ਨੂੰ ਹਰੇ ਭਰੇ ਕਰਨ ਵਾਲਾ ਹੈ, ਪ੍ਰਿਥਵੀ ਦਾ ਪਾਲਕ ਹੈ, ਸਾਰਿਆਂ ਦਾ ਗੁਰੂ ਰੂਪ ਹੈ, ਗੁਰੂ ਨਾਨਕ ਰੂਪ ਆਪ ਹੈ। ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਗੋ ਗੁਰਾਂ ਦੀ ਬਾਣੀ ਕਰਕੇ ਬਿੰਦ ਜਾਣਨੇ ਯੋਗ ਹੈ।
ਚਰਨ ਸਰਣ ਦਇਆਲ ਕੇਸਵ।
ਆਪ ਦੇ ਚਰਨਾਂ ਦੀ ਸ਼ਰਨ ਹਾਂ, ਹੇ ਚਰਨਾਂ ਅਧਿਸ਼ਟਾਨ ਸਰੂਪ, ਆਪ ਦੀ ਸ਼ਰਨ ਹਾਂ, ਹੇ ਦਇਆ ਦੇ ਕਰਕੇ ਸ਼ਿਵ ਕੇਸਾਂ ਧਾਰੀ ਪਰਮੇਸ਼ਰ, ਕੇਸ ਵਿਚਲਤ ਕਰੇ ਨਿਰਾਲੇ, ਸੋ ਤੇਰੇ ਸੋਹਣੇ ਨੱਕ ਜਿਨ ਲੰਮੜੇ ਵਾਲਾ, ਇਹ ਸੁੰਦਰ ਕੇਸਾਂ ਵਾਲਾ ਤੇਰਾ ਸਰੂਪ ਹੈ। ਅਤੇ ਕੇਸ਼ਵ ਕਿੰਗ ਸੇਤੀ ਤੀ ਕੇਸ਼ਵਾ, ਕਿੰਗ ਨਾਮ ਜਲ ਦਾ, ਜਲ ਵਿੱਚ ਸੈਨ ਕਰਨ ਵਾਲਾ ਹੋਣੇ ਕਰਕੇ ਸੇਖ ਸਾਇ ਰਾਏ ਪਰ ਸੋਵੋ ਕਰੈ, ਜਗਤੈ ਸੇਖ ਸਾਇ ਉਚਰੈ। ਇਉਂ ਜਲ ਦੇ ਵਿੱਚ ਤੱਤਾਂ ਆਦਿਕਾਂ ਦੇ ਵਿੱਚ ਵਿਰਾਜਣ ਵਾਲਾ ਹੈ, ਇਸ ਕਰਕੇ ਤੇਰਾ ਨਾਮ ਕੇਸ਼ਵ ਹੈ।
ਤਾਰ ਜਗ ਭਵ ਸਿੰਧ।
ਹੇ ਮਹਾਰਾਜ, ਤਾਰਨਾ ਕਰ ਸੰਸਾਰ ਜਿਹੜਾ ਹੈ ਇਹ ਸਿੰਧ ਸਮੁੰਦਰ ਦੀ ਨਿਆਈ ਹੈ, ਆਪਦੇ ਨਾਮ ਰੂਪੀ ਜਹਾਜ਼ ਤੇ ਚਾੜ੍ਹ ਕੇ ਤਾਰਨਾ ਕਰੋ।
ਰਹਾਉ। ਕਾਮ ਕ੍ਰੋਧ ਹਰਨ ਮਦ ਮੋਹ ਦਹਨ।
ਹੇ ਪਰਮੇਸ਼ਰ, ਕਾਮ ਦੇ ਫੁਰਨੇ ਨੂੰ ਮੇਟਣ ਵਾਲਾ ਹੈ ਤੂੰ, ਕ੍ਰੋਧ ਨੂੰ ਹਰਨ ਮੇਟਣ ਵਾਲਾ ਹੈ, ਮਦ ਹੰਕਾਰ ਨੂੰ ਨਾਸ਼ ਕਰਨ ਵਾਲਾ ਹੈ, ਮੋਹ ਨੂੰ ਸਾੜਨ ਵਾਲਾ ਹੈ।
ਮੁਰਾਰ ਮਨ ਮਕਰੰਦ।
ਮੁਰਦਿਆਂ ਆਦਿਕਾਂ ਦਾ ਅਰੀ ਹੈ, ਨਾਸਕ ਹੈ। ਅਤੇ ਮਨ ਮਕਰੰਦ, ਸਾਡਾ ਮਨ ਮਹਾਰਾਜ ਆਪਦੇ ਚਰਨਾਂ ਕਮਲਾਂ ਦੇ ਸਰਧਾ ਰੂਪੀ ਮਕਰੰਦ ਧੂੜੇ ਨੂੰ ਚਾਹੁੰਦਾ ਹੈ। ਹੇ ਸੱਚੇ ਪਾਤਸ਼ਾਹ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ। ਮਨ ਮਕਰੰਦ, ਮਨ ਦੇ ਅੰਦਰ ਮਕਰੰਦ ਨਾਮ ਰਸ ਦਾ ਹੈ, ਸਾਡੇ ਅੰਦਰ ਮਕਰੰਦ ਧੂੜੇ ਚੋਂ ਰਸ ਹੁੰਦਾ, ਜਿਵੇਂ ਲੈਂਦੇ ਭੌਰੇ, ਸਾਡਾ ਮਨ ਭੌਰਾ ਹੈ। ਆਪਦੇ ਨਾਮ ਰੂਪੀ ਕਵਲ, ਆਪਦੇ ਚਰਨਾਂ ਕਮਲਾਂ ਰੂਪੀ ਕਵਲਾਂ ਵਿੱਚੋਂ ਮਕਰੰਦ ਧੂੜਾ, ਸਰਧਾ ਰੂਪੀ ਧੂੜਾ ਚਾਹੁੰਦੇ ਹਾਂ ਤੇ ਮਕਰੰਦ ਰਸ ਪ੍ਰਾਪਤ ਕਰਦੇ ਹਾਂ।
ਜਨਮ ਮਰਨ ਨਿਵਾਰ ਧਰਨੀ ਧਰ।
ਹੇ ਧਰਤੀ ਨੂੰ ਆਪਦੇ ਆਸਰੇ ਧਾਰਨ ਵਾਲੇ ਪਰਮੇਸ਼ਰ, ਸਾਡੇ ਜੰਮਣ ਤੇ ਮਰਨ ਨੂੰ ਨਿਵਰਤ ਕਰੋ।
ਪਤ ਰਾਖ ਪਰਮਾਨੰਦ।
ਹੇ ਪਰਮਾਨੰਦ ਸਰੂਪ, ਸਾਡੀ ਪਤ ਇੱਜ਼ਤ ਆਪ ਰੱਖਣਾ ਕਰੋ ਜੀ।
ਜਲਤ ਅਨਕ ਤਰੰਗ ਮਾਇਆ।
ਇਹ ਸੱਚੇ ਪਾਤਸ਼ਾਹ, ਅਨੇਕਾਂ ਮਾਇਆ ਦੇ ਜਿਹੜੇ ਤਰੰਗ ਫੁਰਨੇ ਆ ਨਾ, ਰਾਜਸੀ ਤਾਮਸੀ ਸਾਤਕੀ ਸੁਭਾਵਾਂ ਦੇ, ਇਹਦੇ ਵਿੱਚ ਜੀਵ ਪੈ ਕੇ ਜਿਹੜੀ ਮਾਇਆ ਦੀ ਇੱਛਾ ਇਹ ਬੜਵਾ ਨਾ ਲੱਗਣੀ ਹੈ, ਤ੍ਰਿਸ਼ਨਾ ਜਿਹੜੀ ਹੈ ਇਸ ਵਿੱਚ ਜਲ ਰਹੇ ਅਨੇਕਾਂ, ਜਿਹੜੀਆਂ ਲਹਿਰਾਂ ਉੱਠਦੀਆਂ ਅਨੇਕ ਪ੍ਰਕਾਰ ਦੀਆਂ ਮਾਇਆ ਦੀਆਂ, ਇਹ ਅੱਗ ਦੀਆਂ ਲਾਟਾਂ ਹਨ, ਇਹਦੇ ਵਿੱਚ ਜੀਵ ਜਲ ਰਹੇ ਹਨ, ਲਹਿਰਾਂ ਉੱਠ ਰਹੀਆਂ ਹਨ।
ਗੁਰ ਗਿਆਨ ਹਰ ਰਿਦ ਮੰਤ।
ਇਹਨਾਂ ਤੋਂ ਬਚਾਉਣ ਵਾਸਤੇ ਮਹਾਰਾਜ ਗੁਰੂ ਸਾਹਿਬ ਜੀ ਆਪ ਦਾ ਗਿਆਨ ਹੈ, ਹਰੀ ਦਾ ਨਾਮ ਹਿਰਦੇ ਜਿਨ੍ਹਾਂ ਦੇ ਮੰਤਰ ਦਿੱਤਾ ਹੈ, ਉਹਨਾਂ ਨੂੰ ਜਿਨ੍ਹਾਂ ਦੇ ਹਿਰਦੇ 'ਚ ਨਾਮ ਮੰਤਰ ਦਿੱਤਾ ਹੈ, ਉਹਨਾਂ ਨੂੰ ਗੁਰ ਗਿਆਨ ਅਪਰੋਖ ਗਿਆਨ ਪ੍ਰਾਪਤ ਹੋਇਆ ਹੈ।
ਛੇਦ ਅਹੰ ਬੁੱਧ।
ਉਹਨਾਂ ਨੇ ਜਲ ਤੇ ਅਨਕ ਤਰੰਗ ਮਾਇਆ, ਮਾਇਆ ਦੇ ਅਨੇਕਾਂ ਫੁਰਨਿਆਂ ਦੇ ਤਾਈਂ ਬ੍ਰਹਮ ਵਿਆਸ ਰੂਪੀ ਅਗਨੀ ਨਾਲ ਜਲਤ ਜਾਲਦੇ ਹਨ।
ਛੇਦ ਅਹੰ ਬੁੱਧ ਕਰਨਾ ਮੈਂ।
ਹੇ ਕਿਰਪਾਲੂ ਸਰੂਪ, ਜਿਹੜੀ ਹੰਕਾਰ ਵਾਲੀ ਬੁੱਧੀ ਹੈ, ਛੇਦ ਕੱਟਣਾ ਕਰ।
ਚਿੰਤ ਮੇਟ ਪੁਰਖ ਅਨੰਤ।
ਸਾਡੇ ਜੰਮਣ ਮਰਨ ਦਾ ਜਿਹੜਾ ਫਿਕਰ ਪਿਆ ਹੋਇਆ, ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਜਿਹੜਾ ਚਿੱਤ ਦੀ ਬੇਵਲ ਹਾਲਤ ਹੈ, ਇਹਦਾ ਨਾਮ ਚਿੰਤਾ ਹੈ। ਇਹ ਚਿੰਤਾ ਨੂੰ ਮਹਾਰਾਜ ਮੇਟਣਾ ਕਰੋ। ਤੂੰ ਪੂਰਨ ਹੈ, ਤੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ, ਅਨੰਤ ਅੰਤ ਤੋਂ ਰਹਿਤ ਹੈ ਹੇ ਪਰਮੇਸ਼ਰ।
ਸਿਮਰ ਸਮਰੱਥ ਪਲ ਮੂਹਰਤ।
Simran ਕਰੀਏ ਆਪ ਦਾ, ਹੇ ਸਮਰੱਥ ਪਰਮੇਸ਼ਰ, ਪਲਕ ਜਿੰਨਾ ਚਿਰ, ਮਹੂਰਤ ਦੋ ਘੜੀਆਂ ਚਿਲ ਚਿਰ, ਪਲ ਸੱਠਵਾਂ ਹਿੱਸਾ ਹੁੰਦਾ ਘੜੀ ਦਾ, ਸੋ ਸੱਠਾਂ ਪਲਾਂ ਦੀ ਘੜੀ ਹੁੰਦੀ ਹੈ। ਮਹੂਰਤ ਦੋ ਘੜੀਆਂ ਵੀ ਪਲ ਪਲ ਕਾਲ 'ਚ ਵੀ ਆਪਦਾ Simran ਕਰੀਏ।
ਪ੍ਰਭ ਧਿਆਨ ਸਹਿਜ ਸਮਾਧ।
ਹੇ ਪ੍ਰਭੂ, ਜਦੋਂ ਤੇਰੇ ਧਿਆਨ ਲੱਗ ਜਾਵੇ, ਸਹਿਜੇ ਸੁਤੇ ਸਮਾਧੀ ਲੱਗ ਜਾਂਦੀ ਹੈ, ਬਿਰਤੀ ਸਮਾ ਜਾਂਦੀ, ਲੀਨ ਹੋ ਜਾਂਦੀ ਹੈ।
ਦੀਨ ਦਇਆਲ ਪ੍ਰਸੰਨ ਪੂਰਨ।
ਹੇ ਗਰੀਬਾਂ ਤੇ ਦਿਆਲਤਾ ਕਰਨ ਵਾਲੇ, ਹੇ ਪ੍ਰਸੰਨ ਆਨੰਦ ਸਰੂਪ, ਹੇ ਪ੍ਰਸੰਨਤਾ ਦੇ ਦੇਣ ਵਾਲੇ, ਹੇ ਪੂਰਨ ਵਿਆਪਕ ਪਰਮੇਸ਼ਰ, ਸਾਰਿਆਂ ਦੇ ਪੇਟਾਂ ਨੂੰ ਪੂਰਤ ਕਰਨ ਵਾਲੇ, ਅਸੀਂ ਮਹਾਰਾਜ ਤੇਰੇ ਸਾਧੂਆਂ ਦੀ ਜਿਹੜੇ ਤੇਰੇ ਵਿੱਚ ਜੁੜੇ ਹੋਏ ਹੈ, ਉਹਨਾਂ ਦੀ ਧੂੜ ਜਾਚਨਾ ਕਰੀਏ, ਕਿਰਪਾ ਕਰੋ।
ਜਾਚੀਐ ਰਜ ਸਾਧ। ਮੋਹ ਮਿਥਨ ਦੁਰੰਤ ਆਸਾ।
ਜਿਹੜਾ ਮੋਹ ਹੈ ਸਰੀਰਾਂ ਦਾ, ਮਿਥਿਆ ਪਦਾਰਥਾਂ ਦੀ ਦੁਰੰਤ ਬੇਅੰਤ ਜਿਹੜੀ ਆਸ ਲੱਗੀ ਹੋਈ ਹੈ, ਕਠਨ ਹੈ ਇਹ ਅੰਤ ਲੈਣਾ, ਐਸੀ ਆਸਾ ਬੇਅੰਤ ਲੱਗੀ ਹੋਈ ਹੈ
ਬਾਸਨਾ ਵਿਕਾਰ।
ਅਤੇ ਵਾਸ਼ਨਾ ਲੱਗੀ ਹੈ। ਖਿਨ ਖਿਨ ਕਾਲ ਵਿੱਚ ਸੁਤਵਿਤ ਲੋਕ ਈਖਣਾ ਤੀਨੀ, ਵਕਾਰ ਕਾਮ ਆਦਿਕ ਚਿੰਬੜੇ ਹੋਏ ਹਨ, ਆਸਾ ਪਦਾਰਥਾਂ ਦੀ ਬੇਅੰਤ ਲੱਗੀ ਹੋਈ ਹੈ।
ਰਖ ਧਰਮ ਭਰਮ ਬਿਦਾਰ ਮਨ ਤੇ।
ਹੇ ਮਹਾਰਾਜ, ਧਰਮ ਦੇ ਵਿੱਚ ਸਾਡੀ ਰੱਖਿਆ ਕਰੋ, ਸਾਡੇ ਧਰਮ ਦੀ ਰੱਖਿਆ ਕਰੋ, ਆਪਦਾ ਸਿੱਖੀ ਕੇਸਾਂ ਸਹਾਂ ਨਾਲ ਨਿਵੇ ਤੇ ਮਨ ਦੇ ਅੰਦਰੋਂ ਜਿਹੜਾ ਭਰਮ ਹੈ ਬਦਾਰ ਕੱਟ ਦਿਓ ਸੱਚੇ ਪਾਤਸ਼ਾਹ।
ਉਦਰ ਹਰ ਨਿਰੰਕਾਰ।
ਹੇ ਹਰੀ ਨਿਰੰਕਾਰ, ਉਧਰ ਉਧਾਰ ਲੈ, ਸਾਡਾ ਉਧਾਰ ਕਰਦੇ ਹੈ ਪਰਮੇਸ਼ਰ।
ਧਨਾਢ ਆਢ ਭੰਡਾਰ ਹਰ ਨਿਧ।
ਜਿਹੜੇ ਮਹਾਰਾਜ ਤੇਰੀ ਸ਼ਰਨ ਪਏ ਹੈ, ਉਹ ਐਡੇ ਵੱਡੇ ਹੋ ਗਏ, ਹੋਤ ਜਿਨ੍ਹਾਂ ਨਾ ਚੀਰ, ਜਿਨ੍ਹਾਂ ਦੇ ਗਲ 'ਚ ਪਾਉਣ ਨੂੰ ਚੀਰ ਬਸਤਰ ਵੀ ਨਹੀਂ ਸੀ ਹੁੰਦਾ, ਉਹ ਧਨਾੜ ਬੜੇ ਵੱਡੇ ਜਿਹੜੇ ਧਨੀ ਆ, ਉਹਨਾਂ ਦਾ ਵੀ ਆੜ ਆਸਰਾ ਬਣ ਗਏ। ਐਸਾ ਹਰੀ ਤੇਰੇ ਨਾਮ ਦਾ ਭੰਡਾਰਾ ਰੂਪੀ ਨਿਧ ਖਜ਼ਾਨਾ ਪ੍ਰਾਪਤ ਹੋਇਆ ਉਹਨਾਂ ਨੂੰ, ਜਿਨ੍ਹਾਂ ਨੂੰ ਕੋਲੇ ਲੀੜਾ ਵੀ ਪਾਉਣ ਨੂੰ ਗਲ 'ਚ ਝੱਗਾ ਵੀ ਨਹੀਂ ਸੀ ਹੈ, ਸਿਰ ਤੇ ਪੱਗ ਵੀ ਨਹੀਂ ਸੀ, ਗਲ 'ਚ ਇਸੇ ਪ੍ਰਕਾਰ ਪਰਨੇ ਵੀ ਨਹੀਂ ਸੀ, ਤੇ ਸਰੀਰ ਨੂੰ ਢੱਕਣ ਵਾਸਤੇ ਕੋਈ ਪਰਦਾ ਨਹੀਂ ਸੀ, ਇੰਨੇ ਬਸਤਰ ਵੀ ਨਹੀਂ ਸੀ ਹੁੰਦੇ। ਉਹ ਗਰੀਬ ਬੜੇ ਬੜੇ ਧਨਾੜ ਧਨੀਆਂ ਦੇ ਆੜ ਆਸਰਾ ਬਣ ਗਏ ਹਰੀ ਤੇਰੇ ਨਾਮ ਰੂਪ ਭਗਤੀ ਦੇ ਭੰਡਾਰੇ ਦੇ ਖਜ਼ਾਨੇ ਨੂੰ ਪਾ ਕੇ।
ਖਲ ਮੁਗਧ ਮੂੜ ਕਟਾਖ ਸ੍ਰੀ ਧਰ।
ਜਿਨ੍ਹਾਂ ਤੇ ਕਟਾਖ ਕਿਰਪਾ ਦ੍ਰਿਸ਼ਟੀ ਕੀਤੀ ਇਹ ਮਾਇਆ ਨੂੰ ਧਾਰਨ ਵਾਲੇ ਪਰਮੇਸ਼ਰ ਤਾਂ ਉਹ ਭਾਵੇਂ ਖਲ ਸੀ ਬਾਣੀ ਕਰਕੇ, ਅਤੇ ਬਾਣੀ ਕਰਕੇ ਬੋਲਣਾ ਹੀ ਨਹੀਂ ਸੀ ਆਉਂਦਾ ਉਹਨਾਂ ਨੂੰ, ਅਤੇ ਮੁਗਧ ਸਨਗੇ ਵਿਵਹਾਰਾਂ ਕਰਕੇ, ਮੂੜ ਸਨਗੇ ਸ਼ਾਸਤਰ ਸ਼ਾਸਤਰ ਗਿਆਤ ਵੱਲੋਂ, ਅਤੇ ਉਹਨਾਂ ਤੇ ਕਟਾਖ ਜਦੋਂ ਕਿਰਪਾ ਦ੍ਰਿਸ਼ਟੀ ਅੱਖੋਂ ਤੱਕਣਾ ਕੀਤੀ ਹੈ ਮਾਇਆ ਦੇ ਧਾਰਨ ਵਾਲੇ ਪਰਮੇਸ਼ਰ।
ਭਏ ਗੁਣ ਮਤ ਧੀਰ।
ਉਹ ਮਹਾਰਾਜ ਗੁਣਮਤ, ਗੁਣਾਂ ਵਾਲੇ, ਗਿਆਨ ਵਾਲੀ ਮੱਤ ਵਾਲੇ ਧੀਰਜ ਧਾਰੀ ਸੰਸਾਰ 'ਚ ਹੋ ਗਏ। ਐਸਾ ਉਪਕਾਰ ਆਪ ਨੇ ਕੀਤਾ, ਗੁਣ ਉਪਕਾਰ ਕਰਨ ਵਾਲੀ ਮੱਤ ਵਾਲੇ ਧੀਰਜ ਧਾਰੀ ਹੋ ਗਏ।
ਜੀਵਨ ਮੁਕਤ ਜਗਦੀਸ਼ ਜਪ ਮਨ।
ਹੇ ਮੇਰੇ ਪਿਆਰੇ ਮਨ, ਮਨ ਨੂੰ ਸਿੱਖਿਆ ਦੇਈਏ, ਜੀਵਨ ਮੁਕਤੀ ਦਾ ਜੇ ਆਨੰਦ ਲੈਣਾ ਤਾਂ ਪਰਮੇਸ਼ਰ ਦਾ ਜਾਪ ਕਰ। ਇਹ ਸੋ ਜੀਵਨ ਮੁਕਤ ਜਿਸ ਦੇ ਭਗਵੰਤ, ਜਿਹਦੇ ਹਿਰਦੇ 'ਚ ਵਸ ਜਾਂਦਾ ਪਰਮੇਸ਼ਰ, ਉਹ ਜਿਉਂਦਾ ਮੁਕਤ ਹੋ ਜਾਂਦਾ। ਇਉਂ ਮਨ ਕਰਕੇ ਜਾਪ ਕਰ ਜੇ ਜਿਉਂਦਾ ਹੀ ਮੁਕਤ ਹੋਣਾ ਹੈ।
ਧਾਰ ਰਿਦ ਪ੍ਰਤੀਤ।
ਇਹ ਗੁਰਾਂ ਦੇ ਬਚਨਾਂ ਤੇ ਭਰੋਸਾ ਧਾਰ ਲੈ ਹਿਰਦੇ 'ਚ।
ਜੀਅ ਦਇਆ ਮਾਇਆ ਸਰਵੱਤਰ ਰਮਣੰ।
ਇਹ ਕੰਮ ਕਰਿਆ ਕਰ, ਸਰੀਰ ਕਰਕੇ ਜੀਆਂ ਤੇ ਦਇਆ ਕਰ, ਐਵੇਂ ਕੁਕੜੀਆਂ ਬੱਕਰੀਆਂ ਮਾਰ ਮਾਰ ਕੇ ਨਾ ਖਾਈ ਜਾਇਆ ਕਰ। ਸੋ ਜੀਆਂ ਤੇ ਦਇਆ ਕਰਿਆ ਕਰ। ਤੇ ਮਾਇਆ ਸਰਵੱਤਰ ਰਮਣ, ਦਿਆਲੂ ਸਰੂਪ ਜੋ ਪਰਮੇਸ਼ਵਰ ਹੈ ਉਹ ਸਾਰਿਆਂ 'ਚ ਰਮਿਆ ਹੋਇਆ ਹੈ, ਉਹ ਮਿਹਰਬਾਨ ਤੇਰੇ ਤੇ ਵੀ ਮਿਹਰਬਾਨੀ ਕਰੇਗਾ।
ਪਰਮਹੰਸ ਹੈ ਰੀਤ।
ਇਹ ਪਰਮ ਤਤਵੇਤਿਆਂ ਦੀ ਰੀਤੀ ਹੈ, ਮਰਜ਼ਾਦਾ ਹੈ, ਕੋਈ ਵਕਾਰੀਆਂ ਪੁਰਖਾਂ ਦੀ ਰੀਤੀ ਨਹੀਂ ਹੈ, ਜਿਨ੍ਹਾਂ ਨੂੰ ਪਰਮ ਤਤਵੇਤੇ ਪਾਣੀ ਤੇ ਦੁੱਧ ਨੂੰ ਜਿਵੇਂ ਹੰਸ ਵੱਖੋ ਵੱਖਰਾ ਕਰ ਦਿੰਦੇ ਹੈ, ਦੁੱਧ ਨੂੰ ਗ੍ਰਹਿਣ ਕਰ ਲੈਂਦੇ ਹੈ, ਪਾਣੀ ਨੂੰ ਛੱਡ ਦਿੰਦੇ ਹੈ। ਐ ਮਾਇਆ ਦੇ ਮੋਹ ਰੂਪੀ ਪਾਣੀ ਨੂੰ ਜਿਨ੍ਹਾਂ ਛੱਡਿਆ ਹੈ, ਸੱਚ ਆਨੰਦ ਰੂਪ ਦੁੱਧ ਦੀ ਨਿਆਈ ਜਿਨ੍ਹਾਂ ਨੇ ਗ੍ਰਹਿਣ ਕੀਤਾ, ਇਹ ਪਰਮ ਤਤਵੇਤਿਆਂ ਦੀ ਰੀਤੀ ਮਰਜ਼ਾਦਾ ਹੈ। ਜੀਆਂ ਤੇ ਦਇਆ ਕਰਨੀ, ਮਾਇਆ ਸਰੂਪ ਨੂੰ ਜਾਣ ਕੇ ਸਾਰਿਆਂ 'ਚ ਵਿਆਪਕ ਜਾਣ ਕੇ ਉਚਾਰਨਾ, ਇਹ ਤਤਵੇਤਿਆਂ ਦੀ ਮਰਜ਼ਾਦਾ ਹੈ।
ਦੇਤ ਦਰਸ਼ਨ ਸਰਵਨ ਹਰ ਜਸ।
ਉਹਨਾਂ ਨੂੰ ਮਹਾਰਾਜ ਸਾਹਿਬ ਦਰਸ਼ਨ ਦੇ ਦਿੰਦੇ ਹੈ ਅਤੇ ਸਰਵਣ ਕਰਦੇ ਰਹਿੰਦੇ ਜਿਹੜੇ ਹਰੀ ਦਾ Kirtan ਹਰ ਵਕਤ, ਜਿਹੜੇ ਕੰਨਾਂ ਨਾਲ ਸੁਣਦੇ ਰਹਿੰਦੇ ਹਰੀ ਦੇ ਜਸ ਨੂੰ, ਤੇ ਰਸਨ ਨਾਮ ਉਚਾਰ,
ਰਸਨ ਨਾਮ ਉਚਾਰ।
ਰਸਨਾ ਕਰਕੇ ਨਾਮ ਨੂੰ ਉਚਾਰਦੇ ਰਹਿੰਦੇ, ਉਹਨਾਂ ਨੂੰ ਮਹਾਰਾਜ ਦਰਸ਼ਨ ਦੇ ਦਿੰਦੇ। ਜਿਹਦਾ ਜੀਵਨ ਬਣ ਜਾਂਦਾ ਹਰ ਵਕਤ ਮਹਾਰਾਜ ਜਸ ਸੁਣਦੇ ਰਹਿਣਾ, ਰਸਨਾ ਕਰਕੇ ਮਹਾਰਾਜ ਦਾ ਨਾਮ ਉਚਾਰਦੇ ਰਹਿਣਾ, ਉਹਨਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਦਿੰਦੇ ਆ ਮਹਾਰਾਜ ਸਾਹਿਬ। ਐਸੇ ਕਿਰਪਾਲੂ ਹੈ। ਪਾ ਪਾਠੰਤਰ ਦੇ ਦੇ ਥਾਂ ਨੇਤ ਵੀ ਹੈ, ਨੇਤਰਾਂ ਨਾਲ ਦਰਸ਼ਨ ਕਰੀਏ, ਕੰਨਾਂ ਨਾਲ ਹਰੀ ਦੇ ਜਸ ਸੁਣੀਏ, ਰਸਨਾ ਕਰਕੇ ਨਾਮ ਨੂੰ ਉਚਾਰੀਏ, ਫਿਰ ਮਹਾਰਾਜ ਸਾਹਿਬ ਪ੍ਰਤੱਖ ਹੋ ਕੇ
ਅੰਗ ਸੰਗ ਭਗਵਾਨ ਪਰਸਨ।
ਅਤੇ ਅੰਗ ਸੰਗ ਭਗਵਾਨ ਪਰਸਨ। ਇਸੇ ਪ੍ਰਕਾਰ ਉਹਨਾਂ ਦੇ ਅੰਗ ਹਿਰਦੇ ਦੇ ਨਾਲ ਹੀ ਹੈ ਭਗਵਾਨ, ਉਹਦੇ ਨਾਲ ਪਰਸਨ ਮਿਲ ਜਾਂਦੇ ਹਨ ਉਹ।
ਪ੍ਰਭ ਨਾਨਕ ਪਤਿਤ ਉਧਾਰ।
ਇਸ ਪ੍ਰਕਾਰ ਪ੍ਰਭੂ ਪਾਪੀਆਂ ਦਾ ਵੀ ਉਧਾਰ ਕਰ ਦਿੰਦਾ, ਐਸਾ ਕਿਰਪਾਲੂ ਹੈ। ਇਸ ਅਸ਼ਟਪਦੀ 'ਚ ਪਰਮੇਸ਼ਰ ਦਾ ਸਤੋਤਰ ਰੂਪ ਕਰਕੇ ਸਤਿਗੁਰੂ ਜੀ ਨੇ ਕਥਨ ਕੀਤਾ ਹੈ।